ਬਾਈ ਧੱਕਾ ਲਾ ਲਓਗੇ ਮਾੜਾ ਟਰੈਕਟਰ ਨੂੰ ਯਾਰ।
ਚੜ ਜਾ, ਚੜ ਜਾ, ਚੜ ਜਾ, ਚੜ ਜਾ, ਚੜ ਜਾ।
ਆਉਂਦੇ ਆਉਂਦੇ ਚੜ ਗਿਆ, ਚੜ ਗਿਆ।
ਆਇਆ ਆਇਆ, ਕਾੜਾ ਹੀ ਆ, ਕਾੜਾ ਹੀ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਕਾੜਾ ਹੀ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਚੜ ਗਿਆ, ਚੜ ਗਿਆ, ਚੜ ਗਿਆ।
ਉਹ ਟਰਾਲੀ ਪਲਟ ਗਈ ਬਾਈ, ਤੇਰੀ ਟਰਾਲੀ ਪਲਟ ਗਈ। ਉਹ ਬਾਈ ਟਰਾਲੀ ਖਿੱਚ ਲਓ, ਟਰਾਲੀ ਖਿੱਚ ਲਓ।
ਖਿੱਚ ਖਿੱਚ, ਜ਼ੋਰ ਲਾ।
ਚੱਲ ਚੱਲ, ਜਾਣ ਦੇ, ਜਾਣ ਦੇ, ਜਾਣ ਦੇ, ਨਿਕਲ ਗਈ, ਨਿਕਲ ਗਈ।
ਲਾਈ ਪਈ ਯਾਰ, ਚੜ ਜਾਣਾ।
ਆਉਂਦੇ ਇੱਧਰ, ਇੱਥੋਂ ਦੀ ਆਇਆ ਆਉਂਦੀ।
ਆ ਇੱਥੇ ਖੜ ਜਾ, ਐ ਨੂੰ ਜਾ, ਐ ਨੂੰ। ਵੀਰ ਜੀ, ਇੱਥੇ ਡਾਂਗ ਹਾਂ, ਸਹੀ ਗੱਲ ਆ। ਉਹ ਪਾਇਆ ਨਾ ਪੂਰਾ ਉਦਾਂ ਚਲੋ ਚਲੋ ਚਲੋ, ਤੁਰੇ ਚਲੋ ਨਾ ਬਾਈ।
ਚੱਲ ਬਾਈ, ਚੱਲ ਕੇ।
ਖੜ ਜਾਓ ਫਿਰ। ਹਾਂ, ਹੌਲੀ ਹੌਲੀ ਲਈ ਚੱਲੋ। ਆ ਡਾਂਗ ਨਾ ਵਿੱਚ ਦੇ ਦੀ ਟਾਇਰ ਦੇ।
ਇੱਕ ਮਿੰਟ ਵੀਰੇ।
ਜਾਂਦੇ ਜਾਂਦੇ।
ਪਰਮਾਤਮਾ ਨੇ
ਆ ਟਰਾਲੀ ਦੇ ਟਾਇਰਾਂ ਤੇ
ਭਲਾ ਕੀਤਾ ਵੀ ਆ ਟਰਾਲੀ ਚਰਾਈ ਵਿੱਚ ਡਿੱਗ ਪਈ ਸੀ, ਫੇਰ ਹੀ ਨਿਕਲਿਆ।
ਉਹ ਇੰਨਾ ਡੂੰਘਾ ਵੀ ਨਹੀਂ ਹੋਣਾ ਇਹ।
ਬਾਰਿਸ਼ ਫੇਰ ਆ ਗਈ ਆ ਨਾ।
ਬਾਰਿਸ਼ ਤਾਂ।
ਉਹ ਤੂੰ ਬੜਾ ਪਰਾਂ ਨੂੰ ਤੁਰਿਆ ਨਾ ਓਏ ਕਰਮਜੀਤ, ਇੱਧਰ ਨੂੰ ਰਹਿ। ਕਰਮਜੀਤ ਮੜਾ ਇੱਧਰ ਨੂੰ ਰਹਿ ਬਾਈ ਓਏ।
ਨਹੀਂ ਨਹੀਂ, ਸੈੱਟ ਆ, ਸਹੀ ਆ, ਸਹੀ ਆ।
ਓ ਬਾਈ, ਹੁਣ ਕਹ ਮੜਾ ਇੱਧਰ ਨੂੰ ਰੱਖ ਟਰਾਲੀ, ਉਹ ਬੜਾ ਵਾਹਨਾਂ ਨੂੰ ਲਈ ਜਾਂਦਾ ਟਰਾਲੀ।
ਬਾਂਹ ਚੋਂ ਨਿਕਲਣੀ ਵੀ ਨਹੀਂ। ਸਾਡੇ ਵਾਲਾ ਬਣਾ।
ਬੁਲਬੁਲੀਆਂ ਇੱਧਰ ਬਹਿ ਨਾ ਕੰਮ ਫੇਰ।
ਹਵਾ ਤੂੰ ਦਾ ਤੋਰ ਲਾ ਅੱਗੇ ਦੇਈ ਜਾ ਟਰਾਲੀ।
ਇਦੋਂ ਅੱਗੇ ਕਹਿੰਦੇ ਪਿੰਡਾਂ 'ਚ ਜ਼ਿਆਦਾ ਆਇਆ ਪਾਣੀ, ਇਦੋਂ ਅਗਲੇ ਪਿੰਡ ਡੁੱਬੇ ਹੋਏ ਆ ਲਗਭਗ। ਇੱਥੇ ਵੀ ਪਾਣੀ ਤਾਂ ਬਹੁਤ ਆ, ਝੋਨੇ ਸਾਰੇ ਡੁੱਬ ਚੁੱਕੇ ਆ ਇਧਰਲੇ ਪਾਸੇ। ਬਾਬਾ ਬਹੁਤ। ਇਦੋਂ ਅੱਗੇ ਵੀ ਪਿੰਡ 'ਚ ਪਾਣੀ ਹੈਗਾ।
ਜਿਨ੍ਹਾਂ ਦੇ ਘਰੇ ਪਾਣੀ ਉਹਨਾਂ ਨੂੰ ਦੇਣਾ ਰੱਖ।